ਜੀ ਆਪਾਂ ਪਹਾੜਾਂ 'ਚ ਐਂਟਰ ਕਰ ਚੁੱਕੇ ਆ, ਹਿੱਲ ਏਰੀਆ ਆ ਗਿਆ ਆ। ਗੱਡੀ ਤੇ ਕਦੇ ਨਜ਼ਾਰਾ ਨਹੀਂ ਆ ਸਕਦਾ ਜਿਹੜਾ ਬਾਈਕ ਤੇ ਆਉਂਦਾ।
ਪੰਜਾਬੀ ਗਾਇਕ ਰਾਜਵੀਰ ਜਵੰਦਾ ਦਾ ਕੱਲ੍ਹ ਜਿਹੜਾ ਐਕਸੀਡੈਂਟ ਹੋਇਆ ਸੀ, ਉਹਦੀ ਵੀਡੀਓ ਸਾਹਮਣੇ ਆ ਗਈ ਹੈ। ਉਹ ਬਾਈਕ ਤੇ ਜਾ ਰਹੇ ਸੀਗੇ ਹਿਮਾਚਲ ਪ੍ਰਦੇਸ਼ ਦੇ ਬੱਦੀ ਪਿੰਡ ਕੋਲੇ ਤੇ ਇੱਕ ਗਾਂ ਨਾਲ ਜਾਂ ਢੱਠੇ ਨਾਲ ਉਹਨਾਂ ਦਾ ਐਕਸੀਡੈਂਟ ਹੋਇਆ। ਉਹ ਜਦੋਂ ਬਾਈਕ ਤੇ ਜਾ ਰਹੇ ਸੀ, ਉਹਨਾਂ ਦੇ ਸਿਰ ਦੇ ਉੱਤੇ ਕੈਮਰਾ ਲੱਗਿਆ ਸੀ, ਉਹਦੀ ਵੀਡੀਓ ਆ ਚੁੱਕੀ ਹੈ। ਰਾਜਵੀਰ ਜਵੰਦਾ ਜਿਹੜਾ ਅਕਸਰ ਹੀ ਘੁੰਮਣ ਫਿਰਨ ਤੇ ਸ਼ੌਕੀਨ ਸੀਗਾ, ਉਹ ਜ਼ਿਆਦਾਤਰ ਟਾਈਮ ਆਪਣਾ ਬਾਈਕ ਤੇ ਜਾਂਦਾ ਸੀਗਾ, ਘੁੰਮਦਾ ਫਿਰਦਾ ਸੀਗਾ। ਜਿੱਦਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਲਓ ਜਾਂ ਉਹਨਾਂ ਦੇ ਸੋਸ਼ਲ ਮੀਡੀਆ ਅਕਾਊਂਟ ਤੇ ਦੇਖਿਓ ਕਿਸ ਤਰ੍ਹਾਂ ਉਹ ਬਾਈਕ ਦੇ ਉੱਤੇ ਹੀ ਜ਼ਿਆਦਾ ਸਫ਼ਰ ਕਰਦੇ ਸੀਗੇ। ਹਿਮਾਚਲ ਪ੍ਰਦੇਸ਼ ਜਾਂ ਪਹਾੜਾਂ 'ਚ ਘੁੰਮਣ ਫਿਰਨ ਉਹ ਬਾਈਕ 'ਤੇ ਹੀ ਜਾਂਦੇ ਹੁੰਦੇ ਸੀ। ਪਰ ਰੱਬ ਨੂੰ ਕੱਲ੍ਹ ਕੁਝ ਹੋਰ ਹੀ ਮਨਜ਼ੂਰ ਸੀਗਾ, ਉਹਨਾਂ ਦਾ ਐਕਸੀਡੈਂਟ ਹੋ ਗਿਆ। ਉਹਨਾਂ ਦੀ ਰੀੜ੍ਹ ਦੀ ਹੱਡੀ ਦੋ ਥਾਵਾਂ ਡੈਮੇਜ ਹੋ ਚੁੱਕੀ ਆ ਅਤੇ ਬ੍ਰੇਨ ਦਾ ਅਟੈਕ ਹੋ ਗਿਆ, ਉਹਨਾਂ ਨੂੰ ਦੋ ਅਟੈਕ ਆ ਗਏ ਨੇ। ਆਓ ਆਪਾਂ ਸਾਰੇ ਜਣੇ ਰਲ ਕੇ ਅਰਦਾਸ ਕਰੀਏ ਕਿ ਰਾਜਵੀਰ ਜਵੰਦਾ ਜਲਦੀ ਤੋਂ ਜਲਦੀ ਠੀਕ ਹੋ ਜੇ।